ਹੁਣ ਤਾਂ ਹਾਲਾਤ ਇਹ ਬਣ ਗਿਆ ਪਖੰਡੀ ਲੋਕਾਂ ਦੇ ਆਪਣੇ ਡੇਰਿਆਂ ਤੇ ਕੁਐਸਚਨ ਉੱਠਣ ਤੇ ਰਾਤੋਂ ਦਿਨ ਨਹੀਂ ਚੜ ਦਿੰਦੇ ਪਖੰਡੀ ਲੋਕ ਆਪਣੇ ਡੇਰਿਆਂ ਦੇ ਵਿੱਚ ਸੰਤ ਸਮਾਜ ਇਕੱਠਾ ਕਰ ਲੈਂਦੇ ਆ ਪਤਾ ਹੀ ਹੈ ਤੁਹਾਨੂੰ ਆਪਣੇ ਡੇਰੇ ਤੇ ਗੱਲ ਆਈ ਤੇ ਤੁਸੀਂ ਸਾਰਾ ਸੰਤ ਸਮਾਜ ਇਕੱਠਾ ਕਰ ਲਿਆ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਗੱਲ ਹੋਈ ਸੀ ਕਿੰਨਾ ਕੁਝ ਵਾਪਰਿਆ ਉਦੋਂ ਨਾ ਸੰਤ ਸਮਾਜ ਇਕੱਠਾ ਹੋਇਆ ਤੁਹੇ ਲੋਗ ਤੇ ਦਾਵਾ ਕਰਦੇ ਹੋ ਵੀ ਸਾਡੀਆਂ ਤੇ ਸੰਪਰਦਾਵਾਂ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਚੋਂ ਪੈਦਾ ਹੋਈਆਂ ਗੁਰੂ ਗ੍ਰੰਥ ਸਾਹਿਬ ਚੋਂ ਗੁਰਨਾਨਕ ਪ੍ਰਗਟ ਕੀਤਾ ਤੇਜੰਦ ਗੁਰੂ ਉਸੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੀ ਕੁਝ ਹੋਇਆ ਉਦੋਂ ਤੇ ਤੁਹਾਡਾ ਕੱਟ ਹੋਇਆ ਨਾ ਅੱਜ ਆਪਣੇ ਕੈਰੇਕਟਰ ਤੇ ਗੱਲ ਆਈ ਆ ਆਪਣੇ ਆਚਰਣ ਤੇ ਗੱਲ ਆਈ ਤੇ ਸਾਰੇ ਬਾਬੇ ਤੇ ਨਿャੰਗੇ ਜਥੇਬੰਦੀਆਂ ਵੀ ਪਹੁੰਚ ਗੀਆਂ ਉੱਤੇ ਤੇ ਕਹਿਣ ਲੱਗੇ ਜੇ ਅਸੀਂ ਨਕੇਲਾ ਪਾਵਾਂਗੇ ਨਾਥ ਜੇ ਨਕੇਲਾ ਪਾਵਾਂਗੇ ਹਾਂ ਕਰਾਂਗੇ ਤੁਸੀਂ ਸ਼ਬਦ ਸੁਣ ਨਹੀਂ ਲਏ ਹੋਣੇ ਮੇਰੇ ਕੋਲ ਹੁਣ ਸਾਰੀਆਂ ਗੱਲਾਂ ਨਾ ਕਢਾਓ ਥੋੜਾ ਜਿਹਾ ਯੋਗਦਾਨ ਤੁਸੀਂ ਵੀ ਪਾ ਲਓ ਭਾਈ ਮੈਂ ਤਾਂ ਆਪਣੇ ਨੂੰ ਤੇ ਮੇਰੇ ਤੇ ਹੁਣ ਗळा ਵੀ ਕਈ ਵਾਰੀ ਦੋਹਣ ਲਾ ਪਿਆ 25 ਸਾਲ ਇਹਨਾਂ ਪਖੰਡੀਆਂ ਬਾਰੇ ਬੋਲਦਿਆਂ ਬੋਲਦਿਆਂ ਤੇ ਕਈ ਲੋਕਾਂ ਨੂੰ ਡਰ ਪਾਇਆ ਜੇ ਬਾਬਿਆਂ ਬਾਰੇ ਬੋਲੀਏ ਤੇ ਗळा ਖਰਾਬ ਹੁੰਦਾ ਐਦਾਂ ਹੁੰਦਾ ਜੀ ਜਿਵੇਂ ਗਾਇਕਾਂ ਨੂੰ ਡਰ ਪਾਇਆ ਵੀ ਜੇ ਤੁਸੀਂ ਕਿਸੇ ਫਕੀਰ ਦੇ ਨਾਂ ਗਾਇਆ ਤੇ ਤੁਹਾਡੀ ਆਵਾਜ਼ ਬੰਦ ਹੋ ਜਾਣੀ ਇਦਾਂ ਰਾਗੀਆਂ ਪ੍ਰਚਾਰਕਾਂ ਦੇ ਦਿਮਾਗ 'ਚ ਵੀ ਗੱਲ ਫਿੱਟ ਬਿਠਾਈ ਆ ਵੀ ਜੇ ਤੁਸੀਂ ਬਾਬਿਆਂ ਬਾਰੇ ਬੋਲਿਆ ਤੁਹਾਨੂੰ ਪ੍ਰੋਗਰਾਮ ਨਹੀਂ ਆਉਣੇ। ਲੋ ਕਰ ਲਓ ਗੱਲ ਤੁਸੀਂ ਇਹਨਾਂ ਕੋਲੋਂ ਪੰਥ ਦੀ ਚੜ੍ਹਦੀ ਕਲਾ ਕਰਾ ਲਓ ਹੁਣ। ਹੁਣ ਤਾਂ ਨਾਮੀ ਪ੍ਰਚਾਰਕ ਵੀ ਜਿਨ੍ਹਾਂ ਨੇ ਮਰੇ ਹੋਏ ਸਾਧਾਂ ਵਿੱਚ ਪਹਿਲਾਂ ਜਾਣ ਪਾਈ ਹੁਣ ਇਦਾਂ ਕਹਿਣ ਲੱਗ ਪਏ ਆ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਭਾਈ ਇਦਾਂ ਗੱਦੀਆਂ ਵਾਲੀ ਪ੍ਰਥਾ ਨਾ ਚਾਲੂ ਕਰੋ। ਕਿਉਂ ਭਈ ਹੁਣ ਪਹਿਲਾਂ ਮਰਿਆਂ ਸਾਧਾਂ ਜਾਣ ਤੋਂ ਹਾਂ ਲੋਕਾਂ ਪਾਈ ਐ। ਮੈਂ ਤਾਂ 25 ਸਾਲਾਂ ਤੋਂ ਕੂਕਦਾ ਰਿਆਂ। ਕਿ ਰਾਗੀ ਢਾਡੀ ਪ੍ਰਚਾਰਕ ਨੇ ਕੌਮ ਨੂੰ ਲਿਆ ਕੇ ਚਰਾਹੇ 'ਚ ਖੜਾ ਕਰਤਾ ਤੇ ਆਪ ਕਿਹਾ ਮਾਫ ਕਰਨਾ ਬਾਬੇ ਨੂੰ ਤਾਂ ਕਥਾ ਹੀ ਨਹੀਂ ਹੁੰਦੀ ਜੇ ਰਾਗੀ ਪ੍ਰਚਾਰਣਾ ਜਾਂਦੇ ਡੇਰਿਆਂ 'ਚ ਰੌਣਕਾਂ ਵਧਾਉਣ ਲਈ ਤੇ ਰਾਗੀ ਪ੍ਰਚਾਰ ਜਾਂਦੇ ਢਾਡੀ ਜਾਂਦੇ ਉਥੇ ਗੁਰੂ ਕੇ ਪਿਆਰੇਓ ਨਾਮੀ ਢਾਡੀ ਨਾਮੀ ਰਾਗੀ ਨਾਮੀ ਪ੍ਰਚਾਰਕ ਬਾਹਾਂ ਕਰ-ਕਰ ਕੇ ਕਿਲ-ਕਿਲ ਕੇ ਆਂਦੇ ਆ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ ਇੱਕ ਰਾਗੀ ਪਿੱਛੇ ਜੇ ਮਿਲਿਆ ਮੈਨੂੰ ਉਹਨੇ ਕੈਸ਼ ਕਢੀ ਸੀ ਨਾ ਨਹੀਂ ਮਰਦਾ ਨਹੀਂ ਮਰਦਾ ਬ੍ਰਹਮ ਗਿਆਨੀ ਮੈਂ ਕਹਾਂ ਉਹ ਬ੍ਰਹਮ ਗਿਆਨੀ ਰੱਬ ਆ ਜਿਹੜਾ ਨਹੀਂ ਮਰਦਾ ਤੇ ਮੈਂ ਕਹਾਂ ਤੂੰ ਕਿੱਲ ਕਿੱਲ ਕੇ ਸ਼ਬਦ ਜਿਹੜੀ ਬਰਸੀ ਤੇ ਗਾਉਂਦੇ ਸੀ ਉਹ ਬਾਬਾ ਮਰਿਆ ਹੀ ਤਾਂ ਹੀ ਤੇ ਗਏ ਤੂੰ ਉਹ ਸ਼ਾਫਾ ਜੀ ਅਸੀਂ ਤਾਂ ਕਦੀ ਸੋਚਿਆ ਹੀ ਨਹੀਂ ਮੈਂ ਕਹਾਂ ਕਿ ਸੁਰਾਂ ਨੱਪਣ ਦੇ ਨਾਲ ਨਾਲ ਥੋੜੀ ਜਿਹੀ ਅਰਥ ਵੀ ਪੜ ਲਿਆ ਕਰੋ ਨਾ ਮੈਂ ਕਹਾਂ ਕਿ ਸੁਰਾਂ ਨਾ ਪੜਾ ਕੀਰਤਨ ਨਹੀਂ ਆ ਥੋੜੀ ਜਿਹੀ ਅਰਥ ਬੋਧ ਵੀ ਰੱਖੋ ਤੇ ਨਹੀਂ ਮਰਦਾ ਨਹੀਂ ਮਰਦਾ ਬ੍ਰਹਮ ਗਿਆਨੀ ਸਦਜੀਵ ਨਹੀਂ ਮਰਦਾ ਜੇ ਨਹੀਂ ਮਰਦਾ ਤੇ ਕੋਠੇ ਜਿਹੜੀ ਫੋਟੋ ਲਾ ਕੇ ਕੀਰਨੇ ਕੋ ਪਾ ਰਹੇ ਜੀ ਕਿਉਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ ਬਈ ਜੇ ਮੈਂ ਕਿਸੇ ਪਖੰਡੀ ਨੂੰ ਨਹੀਂ ਮੰਨਿਆ ਤੇ ਮੈਂ ਵੀ ਰੋਟੀ ਖਾ ਰਿਆ ਨਾ ਸਾਡੀਆਂ ਵੀ ਫਸਲਾਂ ਹੋ ਰਹੀਆਂ ਨੇ ਸਾਡੀਆਂ ਵੀ ਮੱਜਾਂ ਗਾਵਾਂ ਦੁੱਧ ਦੇ ਰਹੀਆਂ ਨੇ ਨਾ ਤੇ ਸਮਝ ਲੈਣਾ ਚਾਹੀਦਾ ਵੀ ਇਹਨਾਂ ਲੋਕਾਂ ਦੇ ਪੱਲੇ ਅੱਛਾ ਤੁਸੀਂ ਵੇਖਿਆ ਜਦੋਂ ਆਪਣੇ ਤੇ ਵਿਵਤਾ ਪਈ ਨਾ ਸਰਕਾਰਾਂ ਨੂੰ ਕਹਿ ਰਿਹਾ ਫੜੋ ਜੀ ਇਹਨਾਂ ਨੂੰ ਅਦਾਲਤਾਂ ਨੂੰ ਕਰੇ ਫੜੀ ਤੁਹਾਡੇ ਬਾਬਿਆਂ ਦੀਆਂ ਕਰਾ ਮਾਤਾ ਕਦੋਂ ਕੰਮ ਹੋਣੀਆਂ ਬਈ ਛੱਡੋ ਮੰਤਰ ਕਰ ਦਿਓ ਭਾਈ ਅਮਰਪਾਲ ਸਿੰਘ ਮਹਿਰੋਂ ਦਾ ਜਹਾਜ਼ ਮੁੱਦਾ ਪਰ ਪਤਾ ਵੀ ਤੁਹਾਡੇ ਕੋਲ ਇਹੋ ਜੀ ਸ਼ਕਤੀ ਉੱਚੀ ਬੋਲੋ ਭਾਈ ਤੁਹਾਡਾ ਪਿੰਡ ਦੂਰ ਓਥੋਂ ਤੁਸੀਂ ਹਰਿਆਣੇ 'ਚ ਬੈਠੇ ਜੇ ਕਿਵਰੀ ਡਰ ਹੁੰਦਾ ਨਾ ਕਿ ਜਹਾਜ਼ ਇਧਰ ਨਾ ਆ ਜੇ ਦੇਖੋ ਸਾਡੇ ਲੱਖ ਮੱਤ ਭੇਜ ਕਿਸੇ ਨਾ ਹੋਣ ਭਾਈ ਅਮਰਿਤਪਾਲ ਸਿੰਘ ਸਾਡੇ ਕੋਲ ਮੱਤ ਭੇਜ ਦੇਣਗੇ ਵਿਚਾਰਧਾਰਕ ਪਰ ਪਿਛੇ ਜੇ ਤੁਹਾਨੂੰ ਪਤਾ ਹੋਣਾ ਚੱਕਰ ਪਿਆ ਸੀ ਪਤਾ ਨਾ ਸਾਰਿਆਂ ਨੂੰ ਉਹਦੇ ਉਹਦੇ ਕੋਲ ਤਾਂ ਬੀਬੀਆਂ ਨਾਲ ਕੇ ਦੁੱਖ ਰੋਂਦੀਆਂ ਨੇ ਤੇ ਉਹਨੇ ਅੱਗੇ ਉਦਾਂ ਹੀ ਕੇਸ ਕਰਤਾ ਤੇ ਉਹ ਇਹ ਨਹੀਂ ਮੰਨਦੇ ਵੀ ਬੀਬੀਆਂ ਜਿਹੜੀਆਂ ਦੁੱਖ ਰੋ ਰਹੀਆਂ ਉਹਦਾ ਉਹ ਕਹਿੰਦੇ ਅਮਰਤਪਾਲ ਸਿੰਘ ਠੋਕਣਾ ਸੀ ਇਹਦੇ ਨੱਕ ਜਨਕੇਲ ਪਾਉਣੀ ਆ ਵਾ ਵਾ ਸਾਰੇ ਇਕੱਠੇ ਹੋ ਗਏ ਭਾਈ ਭਤੀਜੇ ਸਾਰੇ ਇਕੱਠੇ ਹੋ ਅੱਛਾ ਉਦਾਂ ਨਹੀਂ ਬਣਦੀ ਇਹਨਾਂ ਦੀ ਇੱਕ ਸੰਪਰਦਾਵਾ ਝਟਕਾ ਕਰਦੀ ਆ ਦੂਜੀ ਸੰਪਰਦਾਵਾ ਰੋਟੀ ਵੀ ਨਹੀਂ ਉਥੇ ਬਣਾਉਂਦੀ ਪਰ ਇਸ ਕੰਮ 'ਚ ਸਾਰੇ ਇਕੱਠੇ ਹੋ ਗਏ ਸਾਰੇ ਇਕੱਠੇ ਹੋ ਗਏ ਮਹਾਰਾਜ ਸਮਤ ਬਖਸ਼ੇ ਜੀ ਹੁਣ ਹੀ ਜਾਗ ਜਾਓ ਉਹ ਵਿਦੇਸ਼ਾਂ 'ਚ ਬਿਠੇ ਗੁਰੂ ਕੇ ਪੈਰੇ ਸਿੱਖੋ ਤੁਹਾਨੂੰ ਕੌਮ ਦਾ ਵਾਸਤਾ ਜੇ ਤੁਹਾਨੂੰ ਕਲਗੀਧਰ 파ਰਸ਼ਾ ਦੇ ਪੁੱਤਰਾਂ ਦਾ ਵਾਸਤਾ ਹੋਣੀ ਜਮੀਰ ਜਗਾ ਲਓ ਆਪਣੀ ਹੋਣੀ ਸਮਝ ਲਓ ਇਹ ਲੋਕ ਕੌਣ ਨੇ ਤੇ ਕਿੱਥੋਂ ਤੁਰੇ ਨੇ ਜਦੋਂ ਇਹ ਨਹੀਂ ਸੀ ਜਥੇ ਬੰਦੀਆਂ ਹੈਗੀਆਂ ਗੁਰੂ ਦਾ ਸਤਕਾਰ ਉਹ ਵੀ ਹੁੰਦਾ ਸੀ ਜਾਨਵਾਰ ਵਗੇ ਗੁਰੂ ਕੇ ਸਿੱਖ ਜਾਨਵਾਰ ਵਗੇ ਤੇ ਉੱਥੇ ਇੱਕ ਬੋਲਣ ਵਾਲਾ ਇਹ ਕਹਿ ਰਿਹਾ ਸੀ ਸਾ ਕਰਨ ਕਾਣਾ ਵਾਪਰਿਆ ਸਾਡੇ ਕੋਲੋਂ ਗੁਰਦਾਰੇ ਖੋ ਕੇ ਤੇ ਇਹਨਾਂ ਨੇ ਗੁਰਦਰਾ ਸੁਧਾਰ ਲੈ ਚਲਾਤੀ ਆਪੇ ਮੰਨ ਕੇ ਵੀ ਅਸੀਂ ਮੰਤਨ ਨਰੇਣੂ ਦੀ ਔਲਾਦ ਆ ਸਾਨੂੰ ਕਹਿੰਦੀ ਲੋੜ ਨਹੀਂ ਪਈ ਆਪੇ ਹੀ ਮੰਨ ਗਏ ਕਿ ਐਸੀ ਮੰਤਨ ਨਰੇਣੂ ਦੀ ਔਲਾਦ ਆ ਆ ਕੈਲੀਫੋਰਨੀਆ ਚ ਚੜ ਕੇ ਆਇਆ ਆਪੇ ਦੱਸ ਗਿਆ ਹੁਣ ਦੱਸਣ ਦੀ ਲੋੜ ਨਹੀਂ ਪਈ ਹਾਂ ਦਾ ਸਾਡੇ ਕੋਲੋਂ ਗੁਰਦਰੀ ਖੋ ਕੇ ਸੁਧਾਰ ਲੈ ਚਲਾਤੀ ਜਾਨੀ ਕਿ ਭਾਈ ਲక్ష్మణ ਸਿੰਘ ਤੇਜਾ ਸਿੰਘ ਪੁੱੱਤਰ ਕਰਤਾਰ ਸਿੰਘ ਛੱਬਰ ਸਿੰਘ ਸਵਾ ਲਹਿਰ ਇਹ ਗਲਤ ਹੈ ਤੇ ਤੁਹਾਡਿਆਂ ਕਿਉਂਕਿ ਸੱਚਾਈ ਹੈ ਜਿਹੜਾ ਮੰਤਨ ਰਹਿਣੋ ਸੀ ਜੁਪੀ ਚ ਉਹਨੂੰ ਜਗ੍ਹਾ ਦਿੱਤੀ ਸਰਕਾਰ ਨੇ ਬਾਅਦ ਵਿੱਚ ਤੇ ਅੰਦਾਜ਼ਾ ਤੁਸੀਂ ਆਪੇ ਲਾ ਲਓ ਹੁਣ ਜਿਨ੍ਹਾਂ ਦੀਆਂ ਸਰਕਾਰਾਂ ਪੈਰਵਾਈਆਂ ਕਰ ਰਹੀਆਂ ਨੇ ਉਹ ਕੌਣ ਲੋਕ ਹੋ ਸਕਦੇ ਹੁਣ ਸਾਰੀਆਂ ਗੱਲਾਂ ਮੇਰੇ ਕੋਲ ਨਾ ਘੜਾਓ ਥੋੜਾ ਜਿਹਾ ਜੋੜ ਘਟਾਓ ਤੁਸੀਂ ਵੀ ਕਰ ਲਿਓ ਚੰਗੀਆਂ ਲੱਗੀਆਂ ਵਿਚਾਰਾਂ ਤੇ ਜਾਣ ਲੱਗੀਆਂ ਕਮੇਟੀ ਨੂੰ ਕਹਿ ਦਿਓ ਵੀ ਅਗਲੇ ਸਾਲ ਵੀ ਬੰਦਾ ਸੱਦੇ ਹੋ ਨਹੀਂ ਤੇ ਕਹਿ ਦਿਓ ਭਾਈ ਇਹ ਬੰਦਾ ਦੁਬਾਰਾ ਹਰਿਆਣੇ ਦੀ ਜੂਰ ਨਹੀਂ ਟਪਣੀ ਚਾਹੀਦੀ ਉਹ ਬੋਲੋ ਬੁਰੇ ਕੇ ਪਿਆਰੇ ਹੋ ਕਈ ਸੋਚਣ ਜੀ ਪੈ ਗਏ ਆ ਕੱਖ ਨਹੀਂ ਹੁੰਦਾ ਇਹਨਾਂ ਗੱਲਾਂ ਨਾਲ ਕੱਖੀ ਪੈਣੋ ਆਪਣੇ ਘਰਾਂ 'ਚ ਆਪਣੇ ਮਾਪੇ-ਬਾਪ ਦੀ ਸੇਵਾ ਕਰੋ ਆਪਣੇ ਸਾਸੋਹਰੀ ਦੀ ਸੇਵਾ ਕਰੋ ਆਪਣੇ ਬੱਚੇ ਨੂੰ ਨਵਾਓ ਤਵਾਓ ਉਹਨਾਂ ਦੀ ਉਹਨਾਂ ਨੂੰ ਖਾਣਾ ਚੰਗਾ ਖਵਾਓ ਆਪਣੇ ਪਰਿਵਾਰ ਦੀ ਦੇਖਭਾਲ ਕਰੋ